ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ। ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਪੂਰਾ ਸਾਥ ਦਿੱਤਾ ਜਾ ਰਿਹਾ ਹੈ। ਯੁੱਧ ਨਸ਼ਿਆਂ ਵਿਰੁੱਧ ਤਹਿਤ ਹੁਣ ਤੱਕ ਪੁਲਿਸ ਨੇ ਸਤਾਰਾਂ ਹਜ਼ਾਰ ਚਾਰ ਸੌ ਚੁਤਾਲੀ ਐਫ ਆਈ ਆਰ ਦਰਜ ਕੀਤੀਆਂ ਨੇ, ਸਤਾਈ ਹਜ਼ਾਰ ਸਤਾਸੀ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਸਖਤ ਹੁਕਮਾਂ ਅਨੁਸਾਰ ਨਸ਼ਾ ਤਸਕਰਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਜਾ ਰਿਹਾ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲਾਂ ਨੂੰ ਵੀ ਢਹਿ ਢੇਰੀ ਕੀਤਾ ਜਾ ਰਿਹਾ ਹੈ।
ਪੰਜਾਬ ਪੁਲਿਸ ਬਿਲਕੁਲ ਵਚਨਬੱਧ ਹੈ and we are totally dedicated ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਹੈ, ਵਾਰ ਅਗੇਂਸਟ ਡਰੱਗਸ ਹੈ, ਇਹਨੂੰ ਅਸੀਂ ਕਾਮਯਾਬ ਬਣਾਵਾਂਗੇ ਐਂਡ ਬਿਲਕੁਲ ਸਿੰਸੀਅਰਲੀ ਐਂਡ ਫੁੱਲ ਐਫਰਟਸ ਦੇ ਨਾਲ, with the help of public public support, ਅਸੀਂ ਇਹਨੂੰ ਸਕਸੈਸਫੁਲ ਬਣਾਵਾਂਗੇ।
ਸਾਥੀਓ ਨਮਸਕਾਰ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਪਿੰਡਾਂ ਵਿੱਚ ਔਰ ਸ਼ਹਿਰਾਂ ਵਿੱਚ ਫਲੱਡ ਆਉਣ ਦੇ ਕਾਰਨ ਸਾਡੇ ਕਿਸਾਨ ਵੀਰਾਂ ਦੀ ਫਸਲ ਦੀ ਬਰਬਾਦੀ ਹੋਈ ਹੈ ਔਰ ਸ਼ਹਿਰਾਂ ਦੇ ਵਿੱਚ ਜੋ ਕੱਚੇ ਮਕਾਨ ਹਨ ਉਹ ਡਿੱਗ ਪਏ ਹਨ ਔਰ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹਿਲੇ ਦਿਨ ਤੋਂ ਲਗਾਤਾਰ ਲੋਕਾਂ ਦੇ ਨਾਲ ਪਿੰਡਾਂ ਵਿੱਚ ਜਾ ਕੇ ਪੰਜਾਬ ਵਾਸੀਆਂ ਦੀ ਜਿੱਥੇ ਮਦਦ ਕਰ ਰਹੇ ਨੇ, ਉਹਦੇ ਨਾਲ ਨਾਲ ਅੱਜ ਮੁਸੀਬਤ ਦੀ ਘੜੀ ਦੇ ਵਿੱਚ ਸੀਐਮ ਸਾਹਿਬ ਪੰਜਾਬ ਦੀ ਜਨਤਾ ਦੇ ਨਾਲ ਖੜੇ ਨੇ। ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀਆਂ ਫਸਲਾਂ ਨੇ ਕਿਸਾਨਾਂ ਦੀਆਂ ਉਹ ਬਰਬਾਦ ਹੋ ਚੁੱਕੀਆਂ ਨੇ ਔਰ ਉਹਨਾਂ ਦੇ ਵਿੱਚ ਪਾਣੀ ਆਉਣ ਦੇ ਕਾਰਨ ਹੁਣ ਜਦੋਂ ਪਾਣੀ ਉਤਰਨਾ ਹੈਗਾ, ਤੁਸੀਂ ਸਾਰੇ ਜਾਣਦੇ ਹੋ ਕਿ ਸਾਰੀਆਂ ਫਸਲਾਂ ਦੇ ਉੱਪਰ ਜੋ ਹੈ, ਚਾਹੇ ਰੇਤਾ ਹੈ, ਬਜਰੀ ਹੈ, ਚਾਹੇ ਸਿਲਟ ਹੈ, ਸਾਰੀ ਇਕੱਠੀ ਹੋ ਜਾਣੀ ਹੈ। ਉਹਨੂੰ ਤਿਆਰ ਕਰਨ ਵਾਸਤੇ ਦੁਬਾਰਾ ਫਿਰ ਉੱਥੇ ਫਸਲ ਲਗਾਉਣ ਵਾਸਤੇ ਉੱਥੇ ਉੱਥੋਂ ਜ਼ਮੀਨ ਦੇ ਵਿੱਚੋਂ ਰੇਤਾ ਜਿਹੜੀ ਹੈਗੀ ਹੈ ਉਹ ਸਾਫ਼ ਕਰਨੀ ਪੈਣੀ ਹੈ। ਇਸ ਕਰਕੇ ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅੱਜ ਇੱਕ ਅਹਿਮ ਫੈਸਲਾ ਲਿਆ ਹੈ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ, ਤਾਂ ਕਿ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜੋ ਰੇਤ ਹੈਗੀ ਹੈ, ਪਹਿਲੇ ਰੇਤ ਆਪਣੀ ਜ਼ਮੀਨ ਚੋਂ ਕੱਢਣ ਵਾਸਤੇ ਐਨ ਓ ਸੀ ਲੈਣੀ ਪੈਂਦੀ ਹੈ, ਬਹੁਤ ਸਾਰੀਆਂ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਪਰ ਸਰਕਾਰ ਨੇ ਸਭ ਨੂੰ ਅੱਜ ਜੋ ਹੈ ਕਿਹਾ ਹੈਗਾ ਕਿ ਜਿਹੜਾ ਕਿਸਾਨ ਹੈਗਾ ਆਪਣੇ ਖੇਤਾਂ ਚੋਂ ਜ਼ਮੀਨ ਜਿਹੜੀ ਬਰਸਾਤ ਦੇ ਕਾਰਨ, ਹੜ੍ਹ ਦੇ ਕਾਰਨ ਆਈ ਹੈ, ਉਹ ਰੇਤਾ ਕੱਢ ਕੇ ਵੇਚ ਸਕਦਾ ਹੈਗਾ, ਅਗਰ ਚਾਹੇ ਤੇ ਆਪਣੇ ਘਰ ਦੇ ਕੰਮ ਵੀ ਲਿਆ ਸਕਦਾ ਹੈ, ਜਿਹਦੇ ਨਾਲ ਕਿਸਾਨਾਂ ਦਾ ਕੁਝ ਭਲਾ ਹੋਏਗਾ। ਕਿਸਾਨ ਉਹਨੂੰ ਵੇਚ ਕੇ ਆਪਣੇ ਪੈਸੇ, ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਏਗੀ। ਸਾਥੀਓ, ਦੇ ਨਾਲ ਨਾਲ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਇੱਕ ਬੜਾ ਵੱਡਾ ਫੈਸਲਾ ਕੀਤਾ ਅੱਜ ਸਾਰੀ ਕੈਬਨਿਟ ਨੇ ਕਿ ਜਿਹੜੇ ਕਿਸਾਨਾਂ ਦਾ ਖੇਤਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਪਰ ਏਕੜ ਜਿਹੜੀ ਹੈਗੀ ਹੈ ਉਹਦੀ ਫਾਈਨੈਂਸ਼ੀਅਲੀ ਮਦਦ ਕੀਤੀ ਜਾਏਗੀ ਸਰਕਾਰ ਵੱਲੋਂ, ਤਾਂ ਕਿ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕੇ। ਉਹਦੇ ਨਾਲ ਨਾਲ ਜਿਹਨਾਂ ਲੋਕਾਂ ਦੇ, ਜਿਹਨਾਂ ਪਰਿਵਾਰਾਂ ਦੇ ਵਿੱਚੋਂ ਫਲੱਡ ਦੇ ਕਾਰਨ ਕਿਸੇ ਦਾ ਕੋਈ ਪਰਿਵਾਰ ਦਾ ਸਦੱਸਿਆ ਗੁਜ਼ਰ ਗਿਆ, ਜਿਸ ਦੀ ਮੌਤ ਹੋ ਗਈ ਹੈ, ਉਹਨੂੰ ਚਾਰ ਲੱਖ ਰੁਪਈਆ ਉਸ ਪਰਿਵਾਰ ਨੂੰ ਮਿਲੇਗਾ ਤਾਂ ਕਿ ਉਹਨੂੰ ਕੁਝ ਫਾਈਨੈਂਸ਼ੀਅਲੀ ਹੈਲਪ ਹੋ ਸਕੇ। ਸਾਥੀਓ, ਸਰਕਾਰ ਨੇ ਜੋ ਇਹ ਅੱਜ ਫੈਸਲੇ ਲਏ ਨੇ, ਬਹੁਤ ਅਹਿਮ ਫੈਸਲੇ ਨੇ। ਸਾਰਿਆਂ ਨੂੰ ਜੋ ਹੈ ਇਹਦੇ ਨਾਲ ਕੁਝ ਮਦਦ ਮਿਲੇਗੀ ਤਾਂ ਕਿ ਕੱਲ੍ਹ ਨੂੰ ਜਿਹੜਾ ਹੈਗਾ ਕਿਸਾਨ ਦੁਬਾਰਾ ਉੱਠ ਸਕਣ। ਪੰਜਾਬ ਹਮੇਸ਼ਾ ਦੇਸ਼ ਨਾਲ ਖੜਾ ਹੋਇਆ ਹੈ। ਪ੍ਰਧਾਨ ਮੰਤਰੀ ਜੀ ਕੱਲ੍ਹ ਆ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਦਾ ਸੱਠ ਹਜ਼ਾਰ ਕਰੋੜ ਰੁਪਈਆ ਔਰ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਇਸ ਫਲੱਡ ਪੈਕੇਜ ਵਾਸਤੇ ਲੈ ਕੇ ਆਓ, ਕੱਲ੍ਹ ਘੋਸ਼ਣਾ ਕਰੋ, ਤਾਂ ਕਿ ਸਾਡਾ ਜੋ ਪੰਜਾਬ ਹੈ, ਜਿਹੜਾ ਹਮੇਸ਼ਾ ਦੇਸ਼ ਦੇ ਲਈ ਕੁਰਬਾਨੀਆਂ ਦਿੰਦਾ ਹੈ, ਦੇਸ਼ ਦਾ ਅਨਾਜ ਦੇ ਨਾਲ ਪੇਟ ਭਰਦਾ ਹੈ, ਉਹਨਾਂ ਨੂੰ ਅੱਜ ਲੋੜ ਹੈ। ਤੇ ਸਾਡਾ ਜਿੱਦਾਂ ਅਸੀਂ ਖੜੇ ਹੁੰਦੇ ਹਾਂ ਦੇਸ਼ ਨਾਲ, ਅੱਜ ਪ੍ਰਧਾਨ ਮੰਤਰੀ ਜੀ ਨੂੰ ਵੀ ਪੰਜਾਬ ਨਾਲ ਖੜੇ ਹੋਣ ਦੀ ਲੋੜ ਹੈਗੀ ਹੈ। ਬਹੁਤ ਬਹੁਤ ਧੰਨਵਾਦ। ਸਾਥੀਓ ਨਮਸਕਾਰ। ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਹੋਣ ਦੇ ਕਾਰਨ ਪੰਜਾਬ ਦੇ ਪਿੰਡਾਂ ਵਿੱਚ ਔਰ ਸ਼ਹਿਰਾਂ ਵਿੱਚ ਫਲੱਡ ਆਉਣ ਦੇ ਕਾਰਨ ਸਾਡੇ ਕਿਸਾਨ ਵੀਰਾਂ ਦੀ ਫਸਲ ਦੀ ਬਰਬਾਦੀ ਹੋਈ ਹੈ ਔਰ ਸ਼ਹਿਰਾਂ ਦੇ ਵਿੱਚ ਜੋ ਕੱਚੇ ਮਕਾਨ ਹਨ ਉਹ ਡਿੱਗ ਪਏ ਹਨ ਔਰ ਲੋਕਾਂ ਦਾ ਬਹੁਤ ਨੁਕਸਾਨ ਹੋਇਆ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪਹਿਲੇ ਦਿਨ ਤੋਂ ਲਗਾਤਾਰ ਲੋਕਾਂ ਦੇ ਨਾਲ ਪਿੰਡਾਂ ਵਿੱਚ ਜਾ ਕੇ ਪੰਜਾਬ ਵਾਸੀਆਂ ਦੀ ਜਿੱਥੇ ਮਦਦ ਕਰ ਰਹੇ ਨੇ, ਉਹਦੇ ਨਾਲ ਨਾਲ ਅੱਜ ਮੁਸੀਬਤ ਦੀ ਘੜੀ ਦੇ ਵਿੱਚ ਸੀਐਮ ਸਾਹਿਬ ਪੰਜਾਬ ਦੀ ਜਨਤਾ ਦੇ ਨਾਲ ਖੜੇ ਨੇ। ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜੀਆਂ ਫਸਲਾਂ ਨੇ ਕਿਸਾਨਾਂ ਦੀਆਂ ਉਹ ਬਰਬਾਦ ਹੋ ਚੁੱਕੀਆਂ ਨੇ ਔਰ ਉਹਨਾਂ ਦੇ ਵਿੱਚ ਪਾਣੀ ਆਉਣ ਦੇ ਕਾਰਨ ਹੁਣ ਜਦੋਂ ਪਾਣੀ ਉਤਰਨਾ ਹੈਗਾ, ਤੁਸੀਂ ਸਾਰੇ ਜਾਣਦੇ ਹੋ ਕਿ ਸਾਰੀਆਂ ਫਸਲਾਂ ਦੇ ਉੱਪਰ ਜੋ ਹੈ ਚਾਹੇ ਰੇਤਾ ਹੈ, ਬਜਰੀ ਹੈ, ਚਾਹੇ ਸਿਲਟ ਹੈ, ਸਾਰੀ ਇਕੱਠੀ ਹੋ ਜਾਣੀ ਹੈ। ਉਹਨੂੰ ਤਿਆਰ ਕਰਨ ਵਾਸਤੇ ਦੁਬਾਰਾ ਫਿਰ ਉੱਥੇ ਫਸਲ ਲਗਾਉਣ ਵਾਸਤੇ ਉੱਥੇ ਉੱਥੋਂ ਜ਼ਮੀਨ ਦੇ ਵਿੱਚੋਂ ਰੇਤਾ ਜਿਹੜੀ ਹੈਗੀ ਹੈ ਉਹ ਸਾਫ਼ ਕਰਨੀ ਪੈਣੀ ਹੈ। ਇਸ ਕਰਕੇ ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਅੱਜ ਇੱਕ ਅਹਿਮ ਫੈਸਲਾ ਲਿਆ ਹੈ ਕਿ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ, ਤਾਂ ਕਿ ਜਿਹੜੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਜੋ ਰੇਤ ਹੈਗੀ ਹੈ, ਪਹਿਲੇ ਰੇਤ ਆਪਣੀ ਜ਼ਮੀਨ ਚੋਂ ਕੱਢਣ ਵਾਸਤੇ ਐਨ ਓ ਸੀ ਲੈਣੀ ਪੈਂਦੀ ਹੈ, ਬਹੁਤ ਸਾਰੀਆਂ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ, ਪਰ ਸਰਕਾਰ ਨੇ ਸਭ ਨੂੰ ਅੱਜ ਜੋ ਹੈ ਕਿਹਾ ਹੈਗਾ ਕਿ ਜਿਹੜਾ ਕਿਸਾਨ ਹੈਗਾ ਆਪਣੇ ਖੇਤਾਂ ਚੋਂ ਜ਼ਮੀਨ ਜਿਹੜੀ ਬਰਸਾਤ ਦੇ ਕਾਰਨ, ਹੜ੍ਹ ਦੇ ਕਾਰਨ ਆਈ ਹੈ, ਉਹ ਰੇਤਾ ਕੱਢ ਕੇ ਵੇਚ ਸਕਦਾ ਹੈਗਾ, ਅਗਰ ਚਾਹੇ ਤੇ ਆਪਣੇ ਘਰ ਦੇ ਕੰਮ ਵੀ ਲਿਆ ਸਕਦਾ ਹੈ, ਜਿਹਦੇ ਨਾਲ ਕਿਸਾਨਾਂ ਦਾ ਕੁਝ ਭਲਾ ਹੋਏਗਾ। ਕਿਸਾਨ ਉਹਨੂੰ ਵੇਚ ਕੇ ਆਪਣੇ ਪੈਸੇ, ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਏਗੀ। ਸਾਥੀਓ, ਦੇ ਨਾਲ ਨਾਲ ਸੀਐਮ ਸਾਹਿਬ ਨੇ, ਮਾਨ ਸਾਹਿਬ ਨੇ ਇੱਕ ਬੜਾ ਵੱਡਾ ਫੈਸਲਾ ਕੀਤਾ ਅੱਜ ਸਾਰੀ ਕੈਬਨਿਟ ਨੇ ਕਿ ਜਿਹੜੇ ਕਿਸਾਨਾਂ ਦਾ ਖੇਤਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਨੂੰ ਵੀਹ ਹਜ਼ਾਰ ਰੁਪਈਆ ਪਰ ਏਕੜ ਜਿਹੜੀ ਹੈਗੀ ਹੈ ਉਹਦੀ ਫਾਈਨੈਂਸ਼ੀਅਲੀ ਮਦਦ ਕੀਤੀ ਜਾਏਗੀ ਸਰਕਾਰ ਵੱਲੋਂ, ਤਾਂ ਕਿ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋ ਸਕੇ। ਉਹਦੇ ਨਾਲ ਨਾਲ ਜਿਹਨਾਂ ਲੋਕਾਂ ਦੇ, ਜਿਹਨਾਂ ਪਰਿਵਾਰਾਂ ਦੇ ਵਿੱਚੋਂ ਫਲੱਡ ਦੇ ਕਾਰਨ ਕਿਸੇ ਦਾ ਕੋਈ ਪਰਿਵਾਰ ਦਾ ਸਦੱਸਿਆ ਗੁਜ਼ਰ ਗਿਆ, ਜਿਸ ਦੀ ਮੌਤ ਹੋ ਗਈ ਹੈ, ਉਹਨੂੰ ਚਾਰ ਲੱਖ ਰੁਪਈਆ ਉਸ ਪਰਿਵਾਰ ਨੂੰ ਮਿਲੇਗਾ ਤਾਂ ਕਿ ਉਹਨੂੰ ਕੁਛ ਫਾਈਨੈਂਸ਼ੀਅਲੀ ਹੈਲਪ ਹੋ ਸਕੇ। ਸਾਥੀਓ, ਸਰਕਾਰ ਨੇ ਜੋ ਇਹ ਅੱਜ ਫੈਸਲੇ ਲਏ ਨੇ, ਬਹੁਤ ਅਹਿਮ ਫੈਸਲੇ ਨੇ। ਸਾਰਿਆਂ ਨੂੰ ਜੋ ਹੈ ਇਹਦੇ ਨਾਲ ਕੁਛ ਮਦਦ ਮਿਲੇਗੀ ਤਾਂ ਕਿ ਕੱਲ੍ਹ ਨੂੰ ਜਿਹੜਾ ਹੈਗਾ ਕਿਸਾਨ ਦੁਬਾਰਾ ਉੱਠ ਸਕਣ। ਪੰਜਾਬ ਹਮੇਸ਼ਾ ਦੇਸ਼ ਨਾਲ ਖੜ੍ਹਾ ਹੋਇਆ ਹੈ। ਪ੍ਰਧਾਨ ਮੰਤਰੀ ਜੀ ਕੱਲ੍ਹ ਆ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪੰਜਾਬ ਦਾ ਸੱਠ ਹਜ਼ਾਰ ਕਰੋੜ ਰੁਪਈਆ ਔਰ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਇਸ ਫਲੱਡ ਪੈਕੇਜ ਵਾਸਤੇ ਲੈ ਕੇ ਆਓ, ਕੱਲ੍ਹ ਘੋਸ਼ਣਾ ਕਰੋ, ਤਾਂ ਕਿ ਸਾਡਾ ਜੋ ਪੰਜਾਬ ਹੈ, ਜਿਹੜਾ ਹਮੇਸ਼ਾ ਦੇਸ਼ ਦੇ ਲਈ ਕੁਰਬਾਨੀਆਂ ਦਿੰਦਾ ਹੈ, ਦੇਸ਼ ਦਾ ਅਨਾਜ ਦੇ ਨਾਲ ਪੇਟ ਭਰਦਾ ਹੈ, ਉਹਨਾਂ ਨੂੰ ਅੱਜ ਲੋੜ ਹੈ। ਤੇ ਸਾਡਾ ਜਿੱਦਾਂ ਅਸੀਂ ਖੜ੍ਹੇ ਹੁੰਦੇ ਹਾਂ ਦੇਸ਼ ਨਾਲ, ਅੱਜ ਪ੍ਰਧਾਨ ਮੰਤਰੀ ਜੀ ਨੂੰ ਵੀ ਪੰਜਾਬ ਨਾਲ ਖੜ੍ਹੇ ਹੋਣ ਦੀ ਲੋੜ ਹੈਗੀ ਹੈ। ਬਹੁਤ ਬਹੁਤ ਧੰਨਵਾਦ।